ਰੰਦੇ ਪਿੰਡ ਬੂ ਹਵੇਲੀਆਂ ਦੇ ਰਸਤੇ ਤੇ ਇੱਕ ਨੌਜਵਾਨ ਦੀ লাশ ਨਹਿਰ ਕੋਲ ਬਰਾਮਦ ਹੋਈ ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ ਮੌਕੇ ਤੇ ਪਹੁੰਚੀ ਪੁਲਿਸ ਨੇ লাশ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੇ ਪਰਿਵਾਰ ਵਾਲਿਆਂ ਨੂੰ ਦੱਸਿਆ ਕਿ ਇੱਕ ਉਸ ਦਾ ਨੌਜਵਾਨ ਦੋਸਤ ਨੂੰ ਘਰੋਂ ਖਾਣ ਪੀਣ ਲਈ ਨਾਲ ਲੈ ਗਿਆ ਅਤੇ ਜਦ ਰਾਤ ਸਮੇਂ ਵਾਪਸ ਆ ਰਹੇ ਤਾਂ ਉਹ ਨੌਜਵਾਨ ਉਸ ਨੂੰ ਘਰ ਦੀਆਂ ਬੈਕਾ ਕੋਲ ਉਤਾਰ ਕੇ ਚਲਾ ਗਿਆ ਮਗਰੋਂ ਕੁਝ ਨੌਜਵਾਨ ਆਏ ਅਤੇ ਉਸ ਨੂੰ ਆਪਣੇ ਨਾਲ ਲੈ ਗਏ ਉਹ ਨੌਜਵਾਨ ਕੌਣ ਸਨ ਇਸ ਬਾਰੇ ਕੁਝ ਨੂੰ ਨਹੀਂ ਪਤਾ ਚੱਲ ਸਕਿਆ ਜਿਸ ਤੋਂ ਬਾਅਦ ਸਵੇਰੇ ਇਸ ਦੀ ਲਾਸ਼ ਪਿੰਡ ਦੀ ਨਹਿਰ ਲਾਗੋ ਬ੍ਰਾਮ ਹੋਈ ਇਸ ਸਬੰਧੀ ਘਟਨਾ ਸਥਾਨ ਤੇ ਪਹੁੰਚੇ ਡੀਐਸਪੀ ਕਮਲਜੀਤ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਬਰੀਕੀ ਨਾਲ ਕੀਤੀ ਜਾ ਰਹੀ ਹੈ ਤੇ ਕਾਨੂੰਨੀ ਕਾਰਵਾਈ ਕਰਦੇ ਆ ਪਰਚਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਮਾਮਲੇ ਵਿੱਚ ਜੋ ਵੀ ਤੱਤ ਸਾਹਮਣੇ ਹੁੰਦੇ ਨੇ ਉਸ ਦੇ ਆਧਾਰ ਤੇ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤਰਨ ਤਰਨ ਤੋਂ ਸਾਨੂੰ ਫਤਿਆਬਾਦ ਦੀ ਖਾਸ ਰਿਪੋਰਟ ਹਨੀਪੋ ਜੀ ਕੀ ਨਾਮ ਦਾ ਦਰਵੰਤ ਸਿੰਘ ਕੀ ਗੱਲਬਾਤ ਹੈ ਜਿਹੜਾ ਮੁੰਡੇ ਦਾ ਕਰ ਰਿਹਾ ਹੈ ਜੀ ਯਾਰ ਉਹ ਕਰ ਰਿਹਾ ਗੱਲਬਾਤ ਦਾ ਕੋਈ ਹੁਣ ਪਤਾ ਸਰ ਨਹੀਂ ਘੜਾਦਾ ਜਿਹੜੇ ਕੋਈ ਕੀ ਲੱਗਦਾ ਡਟਾ ਮੜਾਏ ਮੁੰਡਾ ਇਹ ਮੇਰਾ ਕੀ ਨਾਮ ਇਹਦਾ ਵਿਰਿੰਦਰ ਸਿੰਘ ਕਿੰਨੀ ਕੁ ਉਮਰ ਜੀ ਦੀ 32 33 ਸਾਲ ਨੂੰ ਨਹੀਂ ਕੀ ਗੱਲਬਾਤ ਹੋਈ ਐ ਗੱਲਬਾਤ ਦਾ ਸ਼ਰਮ ਸ਼ਾਮੀ ਜੀ ਪਈ ਆਇਆ ਵਾ ਹਰੇ ਨਾਲ ਇੱਕ ਹੋਰ ਮੁੰਡਾ ਆਇਆ ਹੱਟ ਬਾਹਰੀਆ ਉਹਨੂੰ ਮੋਟਰ ਦੇ ਮੋਟਰ ਦੇ ਘੜਾਤਾ ਕੋਰ ਨਾਲ ਸੱਜਣ ਇਹਨਾਂ ਦਾ ਜਿਸ ਨਾਲ ਕਿ ਦੌਰਦਾ ਤੇ ਉਹਦੇ ਨਾਲ ਮੜਕੇ ਘਰੇ ਤੂ ਚਲੇ ਗਏ ਦੋਥੇ ਤਾਂ ਕਿ ਸ਼ਕਟਾਉਣ ਲੱਪੇ ਉਹ ਮੜਕੇ ਛੱਡਣਾ ਆਉਂਦੇ ਕਿੰਨੇ ਕੁ ਦਾ ਟਾਈਮ ਹੀ ਚੱਲਣਾ ਆਉਂਦਾ 8 ਕਿਤੇ ਲੱਗ ਪੌਣੇ 8 ਦਾ ਟਾਈਮ ਸੀ ਹਾਂ ਜੀ ਇਹ ਉਹ ਛੱਡਣੋਂ ਆਉਣ ਡਿਆ ਤੇ ਇਹਗਾ ਇੱਥੇ ਜਦੋਂ ਆ ਗਏ ਆ ਤੇ ਜਿਹੜਾ ਜਿਹੜਾ ਛੱਡਣੋਂ ਆਉਣ ਡਿਆ ਉਹ ਮੈਂ ਮੋਟਰਸਾਈਕਲ ਮੋੜਿਆ ਪਿਆ ਲੱਗ ਕੇ ਪਰੇ ਪਿੰਡ ਨਾਲਾ ਦੇ ਹਮ ਦੌਰ ਪਛੇ ਰਹਿ ਗਿਆ ਮੋਟਰਸਾਈਕਲ ਮੋੜਿਆ ਦੋ ਦਿਨ ਕਿ ਸ਼ੋਰ ਆ ਗਿਆ ਉਹਨਾਂ ਡਾਕ ਲਿਆ ਮਟਰਸਾਈਕਲ ਉੱਥੋਂ ਲੈ ਬੱਲੇ ਹੱਥ ਉੱਥੇ ਮੜਾਇਆ ਤੇ ਆਂਦਾ ਵੀ ਇਹ ਨਾਲ ਅੰਦਾ ਚੰਗਾ ਜਾਤ ਉਹ ਮੈਂ ਕੋਈ ਚੱਲੇ ਜਾਣਾ ਤੇ ਹਿਸਾਬ ਮੁਤਾਬਕ ਹੈ ਤੇ ਨਕੂਤ ਰੱਖਦੇ ਵੇਖਿਆ ਕਿ ਜਿਦਾਂ ਦਾ ਕਰ ਤੇ ਤੂੰ ਯਾ ਮ ਚਲੇ ਜਾਣਾ ਕਰ ਇਹ ਨਦਨ ਆ ਬਹਿ ਗਿਆ ਗਿਆ ਤੇ ਆਰਟਿਕ ਵਜਤ ਘਰ ਦੀ ਘੜੀ ਮੂੜੀ ਫੋਨ ਲਾਈ ਜਾਂਦੀ ਉਹਦੋਂ ਮੁੜ ਕੇ ਫੋਨ ਬੰਦ ਹੋ ਗਿਆ ਅਚਨ ਉਹ ਇਹਦਾ ਸਬਾਤ ਅੱਧਾ ਗਿਆ ਕਿਤਰਾ ਪਤਾ ਲੱਗਾ ਦੱਸਦੇ ਆ ਇੱਥੇ ਇੱਥੇ ਰਾਤ ਲੱਭਦੇ ਰਹੇ ਆ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਰੀਕਾ ਤੋਂ ਪਰਲੇ ਪਾਸੇ ਆ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇ ਹੋ ਗਏ ਇਧਰ ਨੂੰ ਅਸੀਂ ਜੇ ਔਂਡੇ ਚੱਲ ਉਧਰ ਦੀ ਉਧਰ ਦੀ ਸੜਕ ਤੇ ਦੱਸ ਜਦੋਂ ਉਧਰ ਵੇ ਨੇ ਵੀ ਉਧਰ ਨਕਰੇ ਚਰਾਗ ਦੀ ਜੇ ਲੱਗਾ ਪਤਾ ਲੱਗਦਾ ਕਿ ਉੱਤੇ ਆ ਜਾਂਦੀ ਹੈ ਸਾਨੂੰ ਰਾਜ ਦਾ ਫੋਨ ਆ ਗਿਆ ਜਿਹਦੇ ਘਰੇ ਬੈਠੇ ਤੱਕ ਜਗਲਾ ਹੁੰਦਾ ਕਿ ਉੱਥੇ ਬੰਦਾ ਕੋਈ ਮਰਿਆ ਵਿਆਹ ਵਾ ਤੇ ਮੰਮੀ ਤੁਰਿਆ ਆਣਾ ਪਾ ਦੇਖੀਏ ਤੇ ਤੁਸੀਂ ਨਿੱਧਰ ਨਾ ਆਈਂ ਜਿਹਦ ਨਾ ਆਏ ਤੇ ਗੱਲ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਸਟੇਟ ਹੁੰਦਾ ਇਹ ਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ ਜ਼ਿਆਦਾ ਬਾਹਰ ਹੀ ਰਿਹਾ ਪਹਿਲਾਂ ਚੰਡੀਗੜ੍ਹ ਕੰਮਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਿਰ ਰਿਹਾ ਤੇ ਕੋਈ ਇਹ ਨਾਲ ਨਹੀਂ ਕੋਈ ਸ਼ਾਕਾਗਾ ਤੁਹਾਨੂੰ ਕਿਸੇ ਦਾ ਬਾਹਰ ਕੋਈ ਹੱਥ ਦੀ ਘੜੀ ਤੇ ਨਹੀਂਗਾ ਕੋਈ ਮੈਨੂੰ ਪਤਾ ਸੋ ਨਹੀਂਗਾ ਜਿਹੜਾ ਦਿਮਾਗ ਦੇ ਸਾਹਸ ਸੋਕਾ ਬੱਚਾ ਆ ਰਿਹਾ ਤੇ ਅਗੇ ਤਾਂ ਪਛਾਣ ਨਹੀਂ ਆ ਜਾਏ ਕਿ ਹੁ ਮੇਰੇ ਨਾਲ ਸੁਗ ਪਿੰਡ ਵਾਲੇ ਕੋਈ ਸੱਚ ਸਮਾਇ ਸਚਾਈ ਤੇ ਰਿੰਨਾ ਦੇ ਕੋ ਥੋੜਾ ਵਾਦਾ ਨੇਕੀ ਦਾ ਚਲ ਤੂੰ ਤ ਮੈਂ ਹੁੰਦੀ ਰਹਿੰਦੀ ਆ ਤੇ ਬਾਕੀ ਭਾਰ ਕੇ ਹਜਾਤੀ ਕੋ ਸਾਥ ਨਹੀਂ ਛੱਡਦੇ ਜਿਉਂਦੀ ਕਿ ਇਹ ਮੈਂ ਕਿੰਨਾ ਮਰਨ ਮਰਾਂ ਹੁੰਦੀ ਜਾਂ ਕੋ ਮਿੱਥੋ ਵਾਦ ਵੀ ਇਹੋ ਜਿਹੀ ਦਸ਼ਮਣੀ ਨਹੀਂ ਗਈ ਸੀ ਗਈ ਹੈਗੀ ਕੀ ਮੰਗ ਕਰਦੇ ਹੁੰਦੇ ਮੰਗ ਇਨਸਾਨਤ ਹੁੰਦਾ ਹੋਰ ਅਸੀਂ ਮੰਗ ਅਸੀਂ ਕੀ ਕਰਨੀ ਆ ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ ਚਲੋ ਦੋਸ਼ੀਗਾ ਨਾ ਕਿਸੇ ਨੂੰ ਕਰਨਗੇ ਸਾਡਾ ਤੇ ਜੋ ਨਾ ਹੋ ਗਿਆ ਇਹ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਬਈ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ ਪਤਾ ਲੱਗੇ ਸਾਨੂੰ ਕਿਹੜੀ ਗੱਲਾਂ ਕੀ ਅਗਰ ਇਹਦੀ ਕਿਸੇ ਨਾਲ ਗੱਲ ਵੀ ਨਹੀਂ ਕੋਉਂ ਤੇ ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ ਕੀ ਹਾਲ ਹੈ ਕੀ ਗੱਲ ਆਪ ਵੀ ਕੋਈ ਕਰਾਈ ਫਿਰ ਦੰਦਾ ਹਾਂ ਹਾਂਜੀ ਕੀ ਨਹੀਂ ਜੀ ਕੀ ਗੱਲਬਾਤ ਹੋਈ ਹੈ ਜਿਹੜਾ ਇੱਕੋ ਕੁਤਬ ਹੈ ਗੱਲਬਾਤ ਜੀ ਇਹ ਜਾਮਨਗਰੋਂ ਆਇਆ ਜੀ ਮੁੰਡਾ ਕੰਪਨੀ ਚ ਕੰਮ ਕਰਦਾ ਹੈਗਾ ਇਹਦੇ ਘਰੋਂ ਹਰੀ ਗਿਆ ਤੇ ਹਰੀਆਂ ਤੋਂ ਮੁੰਡੇ ਦੇ ਨਾਲ ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ ਉਹ ਇਹਨੂੰ ਛੱਡਣਾ ਆਉਂਦਿਆ ਜੀ ਰਾਤ ਉਹਦੇ ਦੱਸਣ ਤੇ ਆ ਵੀ ਮੈਂ ਛੱਡਣਾ ਆਉਂਦਿਆ ਤੇ ਮੁੰਡਿਆਂ ਦੇ ਨਾਲ ਇਥੋਂ ਵਹਿ ਗਿਆ ਤੇ ਬਾਅਦ ਚ ਪਤਾ ਨਹੀਂ ਕੀ ਹੋਇਆ ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਸੰਦੀਪ ਉਹ ਦੱਸਣ ਅਸੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਉਹਨੂੰ ਕਹਿੰ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤ ਨਹੀਂ ਫਿਰ ਅਸੀਂ ਇਹਨੂੰ ਇਧਰ ਨੂੰ ਵੇਖਣਾ ਹੈ ਰਾਤ ਅਸੀਂ ਵੇਂਦੇ ਗਏ ਆ 12 1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ ਇਹ ਦੱਸ ਆ ਦਿੱਤੀ ਇੱਕ ਬੰਦੇ ਦੀ ਨਹੀਂ ਜੀ ਪਤਾ ਹੀ ਹੁਣੇ ਲੱਗਾ ਸਾਨੂੰ ਤੇ ਪੁਲਿਸ ਤੱਕ ਮਾਇ ਹਾਂਜੀ ਹਾਂਜੀ ਸਾਰੇ ਹੁਣ ਤੇ ਆਏ ਪਹੁੰਚ ਗਏ ਜੀ ਕੀ ਲੱਗਦਾ ਕੁਝ ਕੁਝ ਨਹੀਂ ਜੀ ਨਹੀਂ ਜੀ ਅਜੇ ਤੱਕ ਅਹੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਨੀ ਹੈਗੀ ਕੀ ਮੰਗਦਾ ਮਗ ਇਹ ਇਨਸਾਫ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਇਹ ਕੀਤਾ ਵਕਾਂਡ ਫੜੇ ਜਾਣੇ ਚਾਹੀਦੇ ਆ ਉਹਨਾਂ ਨੂੰ ਮੰਦੀ ਸਜ਼ਾ ਮਿਲਣੀ ਚਾਹੀਦੀ ਸੋਕਜੀਤ ਇਹ ਜਿਹੜਿਆ ਮੌਦਾ ਇੱਕ ਵੀ ਲੱਗਦਾ ਡਾਡਾ ਇਹ ਮੇਰਾ ਦੇਰ ਲੱਗਦਾ ਚਾਚੇ ਜੀ ਦਾ ਬੇਟਾ ਵਾ ਜਨਾਹਰਾ ਵਿਰਿੰਦਰ ਸਿੰਘ ਕੀ ਗੱਲ ਬਾਤ ਹੋਈ ਯਾਰ ਕਿਤਾਂ ਪਾ ਲੱਗਾ ਸਾਨੂੰ ਤਾਂ ਭਾਜੀ ਹੋਣੀ ਪਤਾ ਲੱਗਾ ਵਾ ਉਹ ਵੀ ਰਾਈ ਨ ਜਾਣਦਾ ਸੀ ਤੇ ਕਹਿੰਦਾ ਸੀ ਤੇ ਫਿਰ ਇਹਨਾਂ ਨੇ ਇੱਧਰ ਨੂੰ ਆਏ ਆ ਬਕਿਤੇ ਸਏ ਉਹ ਵਿਰਿੰਦਰ ਤੇ ਨਹੀਂ ਹੱਡਾ ਪਿਆ ਵੀ ਹਾਂਜੀ ਕੀ ਮੰਗੀ ਕਰਦੇ ਜਤਨ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਹਾਂਜੀ ਸਰ ਕੀ ਦੇਵਾ ਸਿੰਘ ਇਹ ਰੇਂਦਰ ਸਿੰਘ ਸਨ ਆਫ ਕੋਲ ਸਿੰਘ ਪ੍ਰਿੰਪੋਤਰੀਵਾ ਦੇ 30 ਵਰ੍ਹੇ ਦੀ ਉਮਰ ਕੀ ਬੱਤੀ ਸਾਲ ਹੈ ਜਿਹਦੀ ਨੂੰ ਡੈੱਡ ਬੋਡੀ ਜਿਹੜੀ ਹੈ ਭੱਤੀ ਰੋਡ ਤੋਂ ਬੂਹੇ ਵਾਲੀਆ ਰੋਡ ਤੇ ਜਿਹੜੀ ਲਿੰਕ ਰੋਡਾ ਉੱਤੇ ਮਿਲੀ ਹੈ ਇਹਦੀ ਬੋਡੀ ਤੇ ਤੇਜ਼ ਧਾਰ ਤੇ ਚਕਮ ਨੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੇ ਪੇਰੈਂਟਸ ਆ ਗਏ ਜੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਐਫ ਆਰ ਲੌਂਚ ਕਰਕੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਬਾਕੀ ਜਿਹੜੇ ਸਸਪੈਕਟਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ ਤੁਹਾਨੂੰ ਕੀ ਲੱਗਦਾ ਜੀ ਮੋਡਲ ਇਹ ਰੰਜਿਸ਼ ਹੈ ਤੇ ਆਪਕੋ ਡੈਫੀਨਿਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ ਆਦਰਵਾਇਸ ਤੇ ਕਤਲ ਤੁਸੀਂ ਤੁਹਾਨੂੰ ਪਤਾ ਹੀ ਹੈ ਠੀਕ ਹੈ